ਪੂਰਾ ਮਾਮਲਾ ਕੀ ਹੈ ਸਰ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਰੇ ਜਿਹੜੇ ਪ੍ਰੈਸ ਵਾਲੇ ਵੀਰਾਂ ਦਾ, ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਤੁਸੀਂ ਸਾਡੀ ਜਿਹੜੀ ਹੈ ਐਨਆਰਆਈ ਬੀਬੀ ਜੋਗਿੰਦਰ ਕੌਰ ਸੰਧੂ, ਜੋ ਲੁਧਿਆਣੇ ਤੋਂ ਆਏ ਨੇ, ਤੇ ਇਹਨਾਂ ਦੀ ਜਿਹੜੀ ਹੱਡ ਬੀਤੀ ਹੈ, ਉਹ ਆਪਣੀ ਪ੍ਰੈਸ ਰਾਹੀਂ ਦੱਸ ਰਹੇ ਨੇ। ਤੇ ਮਾਨਯੋਗ ਸਰਕਾਰਾਂ ਸਾਡੀਆਂ, ਪੰਜਾਬ ਦੀ ਸਰਕਾਰ ਹੈ, ਕਿਸੇ ਵੀ ਪਾਰਟੀ ਦੀ ਸਰਕਾਰ ਹੋਈ, ਜਿਵੇਂ ਕਾਂਗਰਸ ਦੀ ਗੱਲ ਕਰ ਲਈਏ, ਅਕਾਲੀ ਦਲ ਦੀ ਕਰ ਲਈਏ, ਆਮ ਆਦਮੀ ਪਾਰਟੀ ਦੀ ਗੱਲ ਕਰ ਲਈਏ, ਤੇ ਬੀਬੀ 21 ਸਾਲਾਂ ਤੋਂ ਲੜਾਈ ਲੜ ਰਹੀ ਹੈ, ਜਿਨ੍ਹਾਂ ਦੀ ਕੋਠੀਆਂ ਦੇ ਪਲਾਟਾਂ ਦੇ ਨਜਾਇਜ਼ ਕਬਜ਼ੇ ਹੁੰਦੇ ਨੇ, ਤੇ ਉੱਥੇ ਜਿਹੜੇ ਨਜਾਇਜ਼ ਕਬਜ਼ੇ ਕਰਨ ਵਾਲੇ ਆ, ਉਹ ਕੁਝ ਪੁਲਿਸ ਅਫਸਰਾਂ ਨਾਲ ਮਿਲ ਕੇ, ਜਿਵੇਂ ਪੁਲਿਸ ਦੀ ਸਹਿ ਤੇ ਕਬਜ਼ੇ ਹੁੰਦੇ ਨੇ। ਜਿਵੇਂ ਬੀਬੀ ਦਾ 2005 ਤੋਂ ਜਿਹੜਾ ਮੈਟਰ ਚੱਲ ਰਿਹਾ, 2005 ਚ ਇਹਨਾਂ ਦੀ ਕੋਠੀਆਂ ਤੇ ਕਬਜ਼ਾ ਹੁੰਦਾ ਹੈ। ਕੋਠੀਆਂ ਤੇ ਕਬਜ਼ਾ ਕਰਦਾ ਇੱਕ ਐਸਐਚਓ, ਜਦੋਂ ਬੀਬੀ ਨੂੰ ਫੜਦਾ ਹੈ, ਗ੍ਰਿਫਤਾਰ ਕਰਦਾ, ਅਰੈਸਟ ਕਰਦਾ ਹੈ, ਗਲਤ ਇਹਨਾਂ ਤੋਂ ਹੀ ਪਰਚੇ ਦਰਜ ਕਰਕੇ, ਇਹਨਾਂ ਤੋਂ ਹੀ ਪਰਚੇ ਦਰਜ ਕਰਕੇ ਇਹ ਐਸਐਚਓ ਫੜਦਾ ਹੈ, ਗ੍ਰਿਫਤਾਰ ਕਰਦਾ, ਜਿਨ੍ਹਾਂ ਦੀਆਂ ਮੁੰਦੀਆਂ, ਗਹਿਣੇ ਤੇ ਮੋਬਾਈਲ, ਗੱਡੀ ਖੋਹ ਲੈਂਦਾ, ਸਭ ਕੁਝ ਖੋਹ ਲੈਂਦਾ, ਜਿਸ ਦੇ ਬਿਆਨ ਇਹਨਾਂ ਦੇ ਹੀ ਗਨਮੈਨ, ਇਹਨਾਂ ਦੇ ਗਨਮੈਨ ਹੈ ਕਰਮਜੀਤ ਸਿੰਘ ਸ਼ਾਇਦ, ਉਹਨਾਂ ਨੇ ਬਿਆਨ ਦਿੱਤਾ ਵੀ ਹਾਂ, ਮੇਰੇ ਸਾਹਮਣੇ ਸਾਰੀ ਜਿਹੜੀ ਹੈ ਲੁੱਟ ਖੋਹ ਹੋਈ ਹੈ, ਮੇਰੇ ਸਾਹਮਣੇ ਹੋਈ ਹੈ ਇਸ ਤਰ੍ਹਾਂ, ਤਾਂ ਕਿ ਇਸ ਐਸਐਚਓ ਤੇ ਇੱਕ ਪਰਚਾ ਦਰਜ ਵੀ ਹੋਇਆ ਗਹਿਣੇ ਖੋਹਣ ਦਾ। ਪਰ ਲੇਕਿਨ ਪਰਚਾ ਦਰਜ ਹੋ ਗਿਆ, ਉਹ ਤੋਂ ਬਾਅਦ ਕੋਈ ਵੀ ਕਾਰਵਾਈ, ਰਿਕਵਰੀ, ਅੰਦਰ ਜੇਲ੍ਹ 'ਚ ਕੋਈ ਗੱਲਬਾਤ ਨਹੀਂ ਹੋਈ। ਉਹ ਤੋਂ ਬਾਅਦ ਫੇਰ ਇਸੇ ਤਰ੍ਹਾਂ ਹੋ ਗਿਆ। ਦੂਜੀ, ਜਦੋਂ ਬੀਬੀ ਨੂੰ ਝੂਠੇ ਕੇਸਾਂ 'ਚ ਫਸਾਇਆ ਗਿਆ ਡੀਐਸਪੀ ਮੋਹਨ ਲਾਲ ਵੱਲੋਂ, ਆਪੇ ਹੀ ਬੀਬੀ ਜੀ ਦਾ ਬਿਆਨ ਬਣਾ ਲੈਂਦੇ, ਐਨਆਰਆਈ ਦਾ ਆਪਣਾ ਬਿਆਨ ਬਣਾ ਕੇ ਕਿਤੇ ਪੇਸ਼ ਕਰ ਦਿੰਦੇ। ਇਹਨਾਂ ਨੂੰ ਜਿਹੜਾ ਝੂਠੇ ਕੇਸਾਂ 'ਚ ਉਲਝਾਇਆ ਗਿਆ, ਉਲਝਾ ਕੇ 8-10 ਸਾਲ ਬੀਬੀ ਦੇ ਉਹਨਾਂ ਕੇਸਾਂ 'ਚ ਬਰੀ ਹੋਣ 'ਚ ਲੱਗੇ। ਉਸ ਡੀਐਸਪੀ ਦੇ ਖਿਲਾਫ ਹੁਣ ਜਿਹੜਾ ਮਾਨਯੋਗ ਅਦਾਲਤ 'ਚ ਲੁਧਿਆਣਾ ਕੇਸ ਪਾਇਆ, ਲੁਧਿਆਣਾ ਨੇ ਕੇਸ ਕਾਰਵਾਈ ਕਰਦਿਆਂ ਉਹਨਾਂ ਨੇ ਸੀਪੀ ਕਮਿਸ਼ਨਰ ਨੂੰ ਆਰਡਰ ਕਰਿਆ ਲੁਧਿਆਣੇ ਨੂੰ ਵੀ ਇਸ ਡੀਐਸਪੀ ਦਾ ਸਾਰਾ ਰਿਕਾਰਡ ਪੇਸ਼ ਕਰੋ ਤੇ ਉਸ ਡੀਐਸਪੀ ਨੂੰ ਪੇਸ਼ ਕਰੋ। ਜਦੋਂ ਡੀਐਸਪੀ ਦਾ ਮਤਲਬ ਜੁਰਮਾਨਾ ਵੀ ਹੋ ਜਾਂਦਾ ਕੋਰਟ ਵੱਲੋਂ, ਵਾਰੰਟ ਵੀ ਹੋ ਜਾਂਦੇ, ਜਦੋਂ ਨਹੀਂ ਪਹੁੰਚਦਾ ਉਹ ਡੀਐਸਪੀ, ਹੁਣ ਅਰੈਸਟ ਵਾਰੰਟ, ਡੀਐਸਪੀ ਦੇ ਅਰੈਸਟ ਵਾਰੰਟ ਹੋਏ ਸੀ ਤਾਂ ਕਿ ਇਹਨੂੰ ਅਰੈਸਟ ਕਰਕੇ ਪੇਸ਼ ਕੀਤਾ ਜਾਵੇ। ਦੇਖੋ ਕਿ ਡੀਐਸਪੀ ਕੋਰਟ ਦੇ ਹੁਕਮਾਂ ਨੂੰ ਨਹੀਂ ਮੰਨਦਾ, ਕੋਰਟ ਦੇ ਸੰਬਰਾਂ ਨੂੰ ਨਹੀਂ ਮੰਨਦਾ, ਕੋਰਟ ਦੇ ਬਿਆਨਾਂ ਨੂੰ ਨਹੀਂ ਮੰਨਦਾ, ਕਿੱਡਾ ਕੋ ਡੀਐਸਪੀ ਢੀਠ ਹੋਊਗਾ। ਤੇ ਅਸੀਂ ਸਾਡੀ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ, ਪੰਜਾਬ ਦੇ ਡੀਜੀਪੀ ਨੂੰ ਇਹੀ ਬੇਨਤੀ ਹੈ, ਜਿਹੜੇ ਇਹ ਅਫਸਰ ਜਿਨ੍ਹਾਂ ਨੇ ਬੀਬੀ ਨੂੰ ਪੀੜਤ ਕੀਤਾ, ਜਿਨ੍ਹਾਂ ਨੇ ਠੱਗੀਆਂ ਮਾਰੀਆਂ, ਉਹਨਾਂ ਦੇ ਗਹਿਣੇ ਗੱਟੇ ਲੁੱਟੇ, ਉਹਨਾਂ ਦੇ ਘੱਟੋ ਘੱਟ ਕਾਰਵਾਈ ਤੁਸੀਂ ਤਾਂ ਕਰ ਦਿਓ, ਤਾਂ ਕਿ ਤੁਹਾਡਾ ਲੋਕਾਂ ਦਾ ਵਿਸ਼ਵਾਸ ਪੰਜਾਬ ਪੁਲਿਸ ਪ੍ਰਤੀ ਬਣਿਆ ਰਹੇ। ਉਹ ਕੰਮ ਕਿਹੜਾ ਜਿਹੜਾ ਪੰਜਾਬ ਪੁਲਿਸ ਨਹੀਂ ਕਰ ਸਕਦੀ? ਬਹੁਤ ਕੇਸ ਅਸੀਂ ਟਰੇਸ ਕਰਾਏ ਆ, ਰਿਕਵਰ ਕਰਾਏ ਆ, ਜਿਹੜੇ ਪੁਲਿਸ ਨੇ ਸਮਾਂ ਬੰਦ ਸਮਾਂ ਟਾਈਮ 'ਚ ਜਿਹੜੇ ਬੌਂਡ ਕੇਸ ਕੱਢੇ। ਪਰ ਜੇਕਰ ਇਹਨਾਂ ਨੂੰ ਚੋਰ ਭਜਾਣੇ ਹੋਣ, ਗੈਂਗਸਟਰ ਭਜਾਣੇ ਹੋਣ, ਤੇ ਅੱਖਾਂ ਵੀ ਮੀਚ ਲੈਂਦੇ ਇਹ। ਅਸੀਂ ਉਹ ਅੱਖਾਂ ਮੀਚਣ ਵਾਲੇ ਅਫਸਰਾਂ ਨੂੰ ਕਹਿੰਦੇ ਹਾਂ ਵੀ ਤੁਸੀਂ ਲੋਕਾਂ ਪ੍ਰਤੀ ਤੁਹਾਡਾ ਵਿਸ਼ਵਾਸ ਬਣਿਆ ਰਹੇ, ਸਰਕਾਰ ਦਾ ਪ੍ਰਭਾਵ ਵਿਸ਼ਵਾਸ ਬਣਿਆ ਰਹੇ, ਐਨਆਰਆਈ ਬੀਬੀ ਜੋਗਿੰਦਰ ਕੌਰ ਨੂੰ ਨਿਆਂ ਇਨਸਾਫ ਦਵਾਵੇ ਤੇ ਇਹਨਾਂ ਜਿਹੜੇ ਬੰਦਿਆਂ ਨੇ ਇਹਨਾਂ ਨਾਲ ਜਿਹੜੇ ਨਜਾਇਜ਼ ਕਬਜ਼ੇ ਕੀਤੇ, ਕੋਠੀਆਂ ਦੱਬੀਆਂ, ਪਲਾਟ ਦੱਬੇ, ਉਹਨਾਂ ਨਾਲ ਮਿਲ ਕੇ ਜਿਹੜੇ ਪੁਲਿਸ ਨੇ ਮਿਲ ਕਰੇ ਆ, ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਵੇ। ਹੁਣ ਬੀਬੀ ਨੂੰ ਕੁਝ ਨਿਆਂ ਇਨਸਾਫ।